ਸਤਿ ਸ਼੍ਰੀ ਅਕਾਲ ਦੋਸਤੋ, ਖਬਰ ਜੈਤੋ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਜਿੱਥੇ ਜੈਤੋ ਪੁਲਿਸ ਨੇ ਪੰਜ ਬਦਮਾਸ਼ਾਂ ਨੂੰ ਕਾਬੂ ਕੀਤਾ ਹੈ, ਜੋ ਕਿ ਕੋਟਕਪੂਰਾ ਰੋਡ ਤੇ ਇੱਕ ਭੱਠੇ ਤੇ ਸਮੇਤ ਹਥਿਆਰ ਬੈਠੇ ਸਨ ਅਤੇ ਕਿਸੇ ਵੱਡੇ ਜਿਹੜੇ ਕਿ ਖਦਸ਼ਾ ਸੀ ਪੁਲਿਸ ਨੂੰ ਕਿ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਨੂੰ ਇਹ ਇਹਨਾਂ ਦਾ ਜਿਹੜਾ ਇੱਥੇ ਪਲਾਨ ਚੱਲ ਰਿਹਾ ਸੀ, ਜਦੋਂ ਪੁਲਿਸ ਨੇ ਇਹ ਕਾਬੂ ਕੀਤੇ ਹੈ। ਬਾਕੀ ਡੀਐਸਪੀ ਸਾਹਿਬ ਦੀ ਸਾਰੀ ਖਬਰ ਤੁਹਾਡੇ ਨਾਲ ਇੱਥੇ ਸਾਂਝੀ ਕਰਦੇ ਹਾਂ ਔਰ ਦੇਖੋ ਇਹਨਾਂ ਬਦਮਾਸ਼ਾਂ ਕੋਲੋਂ ਜਿਹੜੇ ਹਥਿਆਰ ਬਰਾਮਦ ਕੀਤੇ, ਉਹਦੀ ਵੀ ਵੀਡੀਓ ਤੁਹਾਡੇ ਨਾਲ ਅਸੀਂ ਇੱਥੇ ਸਾਂਝੀ ਕਰ ਰਹੇ ਹਾਂ।
ਹਾਂ ਸਰ, ਲੁੱਟਾਂ ਖੋਹ ਕਰਨ ਵਾਲੇ ਪੰਜ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜੀ, ਕੀ ਪੂਰਾ ਮਾਮਲਾ ਜੀ?
ਜੋ ਸਾਡੇ ਜ਼ਿਲ੍ਹਾ ਫਰੀਦਕੋਟ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਮੈਡਮ ਦੇ ਹਦਾਇਤਾਂ ਤੇ ਅਸੀਂ ਕਾਫੀ ਗਸ਼ਤਾਂ ਵਗੈਰਾ ਵਧਾਈਆਂ ਹੋਈਆਂ ਤੇ ਮਾੜੇ ਅਨਸਰਾਂ ਤੇ ਲਗਾਤਾਰ ਸਾਡੇ ਵੱਲੋਂ ਕਾਰਵਾਈਆਂ ਚੱਲ ਰਹੀਆਂ। ਨਸ਼ਿਆਂ ਤੇ ਵੀ ਸਾਡਾ ਰੋਜ਼ਮੱਰਾ ਦੇ ਤੌਰ ਤੇ ਡੇਲੀ ਸਾਡਾ ਕੰਮ ਹੁੰਦਾ ਇਹਦੇ ਤੇ। ਐਸੇ ਦੀ ਲੜੀ ਵਿੱਚ ਕੱਲ ਥਾਣਾ ਜੈਤੋ ਦੀ ਪੁਲਿਸ ਵੱਲੋਂ ਜਿਹੜੀ ਗਸ਼ਤ ਕੀਤੀ ਜਾ ਰਹੀ ਸੀ ਤਾਂ ਇੱਕ ਕੋਟਕਪੂਰਾ ਰੋਡ ਤੇ ਬੇਬਾਦ ਭੱਠਾ ਹੈਗਾ ਇੱਟਾਂ ਦਾ, ਉੱਥੇ ਕੋਈ ਪੰਜ ਲੜਕੇ ਬਹਿ ਕੇ ਕੋਈ ਆਪਦੀ ਪਲੈਨਿੰਗ ਕਰ ਰਹੇ ਸੀਗੇ ਕੋਈ ਵਾਰਦਾਤ ਕਰਨ ਦੀ। ਉਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ, ਉਹਨਾਂ ਪਾਸੋਂ ਕਾਫੀ ਤੇਜ਼ਧਾਰ ਹਥਿਆਰ ਵਗੈਰਾ, ਕੁਹਾੜੀ ਵਗੈਰਾ, ਕਾਪੇ ਵਗੈਰਾ ਸਾਨੂੰ ਬਰਾਮਦ ਹੋਏ।
ਜੀ, ਇਹਨਾਂ ਦਾ ਕੀ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ ਜੀ?
ਇਹਨਾਂ ਦਾ ਜਿਹੜਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕੀਤਾ, ਇਹਨਾਂ ਤੇ ਨੌ ਮੁਕੱਦਮੇ ਇਹਨਾਂ ਤੋਂ ਤਿੰਨ ਜਣਿਆਂ ਤੇ ਪਹਿਲਾਂ ਦਰਜ ਹੈਗੇ ਆ, ਚੋਰੀਆਂ ਦੇ, ਲੁੱਟਾਂ ਖੋਹਾਂ ਦੇ, ਐਕਸਾਈਜ਼ ਐਕਟ ਵਗੈਰਾ ਦੇ।
ਜੀ।
ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਪਾਇਆ ਗਿਆ।
ਕਿੱਥੋਂ ਦੇ ਰਹਿਣ ਵਾਲੇ ਆ ਜੀ ਇਹ?
ਇਹ ਇੱਥੇ ਜਿਹੜੇ ਜੈਤੋ ਦੇ ਏਰੀਏ ਦੇ ਰਹਿਣ ਵਾਲੇ, ਕੋਈ ਛੱਜਕੜ ਮਹੱਲੇ ਦਾ, ਕੋਈ ਇੱਥੋਂ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਮੁੰਡੇ।
ਇਹ ਕਿਸ ਘਟਨਾ ਨੂੰ ਫਿਰਾਕ ਦੇ ਵਿੱਚ ਜੀ ਅੰਜਾਮ?
ਇਹ ਕੋਈ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਸੀਗੇ। ਬਾਕੀ ਅਸੀਂ ਅੱਜ ਪੁਲਿਸ ਰਿਮਾਂਡ ਲੈ ਕੇ ਉਹਨਾਂ ਤੋਂ ਫਰਦਰ ਅੱਗੇ ਪੁੱਛਗਿੱਛ ਕਰਾਂਗੇ।
ਠੀਕ ਹੈ ਸਰ।
ਠੀਕ ਹੈ ਸਰ।